ਇਹ ਜੀ 20 ਦੇ ਮਾਰ ਕੇ 21 ਦੀ ਕਾਪੀ ਹੈ ਵੀਰੇ।
ਠੀਕ ਹੈ ਜੀ।
ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ, ਬਹੁਤ ਘੱਟ ਚੱਲਿਆ ਹੈ ਜੀ।
ਕਿੰਨਾ ਕੁ ਚੱਲਿਆ ਹੋਣਾ ਤਕਰੀਬਨ?
ਇਹ 1500 ਘੰਟਾ ਚੱਲਿਆ ਹੈ ਜੀ। ਇਹ ਜੀ 17 ਦੇ ਲਾਸਟ ਦਾ ਨਿਕਲਿਆ ਹੈ, 12ਵੇਂ ਮਹੀਨੇ ਦਾ।
ਠੀਕ ਹੈ ਜੀ।
ਫਸਟ ਪਾਰਟੀ ਦਾ ਟਰੈਕਟਰ 920 25 ਘੰਟੇ ਚੱਲਿਆ ਹੈ। ਇਹ ਜੀ 19 ਮਾਡਲ ਹੈ।
ਹਾਂਜੀ।
ਇਹ ਵੀ ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ ਹੈ।
ਇਹ ਵੀ ਮੈਨੂੰ ਲਾ ਵਧਾਈਆਂ ਤੇ ਚੱਲਿਆ।
ਹਾਂ ਜੀ, ਬਹੁਤ ਘੱਟ ਚੱਲਿਆ ਹੈ। ਮੈਂ ਕਹਿੰਦਾ ਟਾਇਰ ਨਾਲ ਦੇ 80 ਪੈਸੇ ਨੇ ਜੀ।
ਹਾਂਜੀ।
21 ਮਾਡਲ ਹੈ।
ਹਾਂਜੀ।
ਇਹ ਵੀ ਪੰਜਾਬ ਨੰਬਰ ਫਸਟ ਪਾਰਟੀ ਦਾ। ਇਹਦੇ ਨਾਲ ਦੇ ਜੀ 80 85 ਪੈਸੇ ਟਾਇਰ ਨੇ ਤੇ 20 ਮਾਡਲ ਹੈ, 21 ਦੀ ਕਾਪੀ।
ਠੀਕ ਹੈ ਜੀ।
ਕਾਰਨ ਕੀ ਹੈ, ਆਪਾਂ ਟਰੈਕਟਰ ਉਹ ਜਿਹਾ ਲੈਂਦੇ ਹਾਂ ਜਿਹੜਾ ਜ਼ਿਮੀਂਦਾਰ ਦੇ ਘਰੇ ਜਾ ਕੇ ਖੁਸ਼ ਹੋ ਕੇ ਚੱਲੇ।
ਹਾਂ, ਖੁਸ਼ ਹੋ ਕੇ ਚੱਲੇ, ਲਾਂਭਾ ਨਾ ਦੇਵੇ, ਖੁੱਲੇ ਨਾ।
ਹਾਂ, ਲਾਂਭਾ ਨਾ ਦੇਵੇ, ਹਾਂ ਖੁੱਲੇ ਨਾ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਮਹਿਲਾਂ ਚੌਂਕ ਖੜੇ ਆ ਆਪਾਂ, ਹਰਵਿੰਦਰ ਸਿੰਘ ਧਾਲੀਵਾਲ, ਜ਼ਿਮੀਂਦਾਰਾ ਟਰੈਕਟਰ ਸੇਲ ਪਰਚੇਜ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ। ਹਾਂਜੀ ਹਾਂਜੀ, ਠੀਕ ਠਾਕ ਜੀ।
ਤੇ ਕਿੰਨੇ ਕੁ ਟਰੈਕਟਰ ਹੁੰਦੇ ਆ ਬਾਈ ਆਪਣੇ ਕੋਲੇ?
ਟਰੈਕਟਰ ਆਪਣੇ ਕੋਲ ਹੁੰਦੇ ਨੇ ਜੀ 15 ਤੋਂ 20 ਤੱਕ,
15 ਤੋਂ 20 ਤੱਕ। ਜਿਹੜੇ ਆਪਾਂ ਟਰੈਕਟਰ ਅੱਜ ਦਿਖਾਵਾਂਗੇ, ਕਾਪੀ ਕਾਗਜ਼ਾਂ ਤੇ ਕਿੱਦਾਂ ਰਹਿਣਗੇ?
ਪੂਰੇ ਪੰਜਾਬ ਨੰਬਰ ਹੋਣਗੇ ਜੀ।
ਹਾਂਜੀ ਹਾਂਜੀ,
ਫਸਟ ਪਾਰਟੀ ਦੇ ਹੋਣਗੇ ਸਾਰੇ ਟਰੈਕਟਰ, ਕੋਈ ਵੀ ਟਰੈਕਟਰ ਸੈਕਿੰਡ ਪਾਰਟੀ ਦਾ ਨਹੀਂ ਹੈਗਾ।
ਠੀਕ ਹੈ ਜੀ। ਲੋਨ ਸੁਵਿਧਾ ਹੈ ਜੀ?
ਹਾਂਜੀ ਹਾਂਜੀ, ਲੋਨ ਦੀ ਸੁਵਿਧਾ ਹੈਗੀ ਹੈ ਜੀ।
ਠੀਕ ਹੈ ਜੀ। ਤੇ ਟਰੈਕਟਰ ਵਿੱਚ ਵੀ ਕੱਟ ਲੈਂਦੇ ਹੋ?
ਹਾਂਜੀ, ਵਿੱਚ ਵੀ ਕੱਟ ਲੈਂਦੇ।
ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਵੇਟ ਨਹੀਂ ਕਰਾਉਂਦੇ, ਟਰੈਕਟਰ ਸੋਨਾਲੀਕਾ 60 ਦੇ ਤੋਂ ਸਟਾਰਟ ਕਰਦੇ ਆਂ। ਟਰੈਕਟਰ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਹੋ। ਬਿੰਦਰ ਦੱਸੀ ਜਰਾ ਇਹਦੇ ਬਾਰੇ।
ਇਹ ਜੀ 20 ਦੇ ਮਾਰ ਕੇ 21 ਦੀ ਕਾਪੀ ਹੈ ਵੀਰੇ।
ਠੀਕ ਹੈ ਜੀ।
ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ।
ਠੀਕ ਹੈ ਜੀ।
ਟਰੈਕਟਰ ਦੇ ਟਾਇਰ ਨਾਲ ਦੇ 70 75 ਪੈਸੇ ਨੇ ਜੀ।
ਠੀਕ ਹੈ ਜੀ।
ਚੇਂਜਰ ਵਾਲਾ 3 ਸਪੀਡ ਵਾਲਾ ਜੀ।
ਚੇਂਜਰ ਮੈਟ ਚ ਆ ਗਿਆ, 19 ਬੈਕ 19 ਮੂਰ ਨੂੰ।
ਹਾਂਜੀ ਹਾਂਜੀ
ਠੀਕ ਹੈ। ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਪੈਰਦਾਨਾਂ ਤੇ ਨਿਗਾਹ ਮਰਵਾ ਦੇ ਮੁੰਡਿਆ, ਜਿੱਥੋਂ ਰੰਗ ਲਿਆ ਮਾੜਾ ਮੋਟਾ ਘਾਸੇ ਜੇ ਪਿਆ, ਨਹੀਂ ਬਾਕੀ ਸਾਰਾ ਰੇਹ ਨਾਲ ਹੈ ਤਕਰੀਬਨ ਟਰੈਕਟਰ।
ਹਾਂਜੀ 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 ਹਾਂਜੀ।
ਤੇ ਮਾਡਲ ਤੇ ਰੇਟ ਕਿੰਨਾ ਰਹੂ ਬਿੰਦਰ ਬਾਈ?
ਇਹ 20 ਦੇ ਮਾਰ ਕੇ 21 ਦੀ ਕਾਪੀ ਹੈ ਜੀ।
ਹਾਂਜੀ।
ਰੇਟ ਦਾ 5,95,000 ਹੈ।
ਜੇ ਆਪਣੀ ਕੋਈ ਵੀਡੀਓ ਦੇਖ ਕੇ ਆ ਗਿਆ ਬਿੰਦਰ ਜੀ,
ਉਹਦਾ ਮਾਨਤਾਨ ਫੁੱਲ ਕਰਾਂਗੇ ਜੀ।
ਉਹਦਾ ਮਾਨ ਤਾਨ ਆਏ ਦਾ ਫੁੱਲ ਹੋਊ ਮਿੱਤਰੋ।
ਹਾਂਜੀ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਜਮਾਂ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ।
5 ਲੱਖ ਦਾ ਲੋਨ ਵੀ ਹੋ ਜਾਊਗਾ ਜੀ ਇਹਤੇ।
5 ਲੱਖ ਦਾ ਲੋਨ ਵੀ ਹੋ ਜੂ। ਵੇਟ ਵਗੈਰਾ ਵੀ ਨਾਲ ਦੇ ਨੇ ਜਿਹੜੇ ਕੰਪਨੀ ਚੋਂ ਲੱਗੇ ਆਉਂਦੇ ਆ। ਤੇ ਮੂਹਰੇ ਆ ਗਿਆ ਹਰਾ ਤੋਤਾ, ਪਲੇਟਾਂ ਪਲੂਟਾਂ ਲੱਗੀਆਂ ਪਈਆਂ ਨੇ।
ਹਾਂਜੀ,
ਮੈਨੂੰ ਤਾਂ ਐਂ ਲੱਗਦਾ ਜਿਵੇਂ ਚੱਲੀ ਥੋੜੇ ਹੁੰਦਾ।
ਬਹੁਤ ਘੱਟ ਚੱਲਿਆ ਹੈ ਜੀ।
ਕਿੰਨਾ ਕੁ ਚੱਲਿਆ ਹੋਣਾ ਤਕਰੀਬਨ?
ਇਹ 1500 ਘੰਟਾ ਚੱਲਿਆ ਹੈ ਜੀ।
1500 ਘੰਟਾ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, 5405, 1500 ਘੰਟਾ ਚੱਲਿਆ। ਬਾਕੀ ਕੰਡੀਸ਼ਨ ਤਾਂ ਕਿਵੇਂ?
ਇਹ ਪੂਰਾ ਨਵਾਂ ਟਰੈਕਟਰ ਹੈ ਜੀ, ਫਸਟ ਪਾਰਟੀ ਦਾ, ਪੰਜਾਬ ਨੰਬਰ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਨਾਲ ਦੇ 75 ਤੋਂ 80 ਪੈਸੇ ਟਾਇਰ ਹੈਗੇ ਜੀ।
ਟਾਇਰਾਂ ਦੀ ਕੰਡੀਸ਼ਨ? 75 ਤੋਂ 80 ਪੈਸੇ ਟਾਇਰ ਪਏ ਨੇ। ਤੇ ਜਿੱਦਾਂ ਖੜਾ ਇਦਾਂ ਹੀ ਦੇਣਾ ਕਿ ਨਾ ਛਤਰੀ ਲੱਗੂ ਇਹਦੇ ਨਾਲ?
ਹਾਂਜੀ ਹਾਂਜੀ, ਛਾਤਰੀ ਦੇ ਦਾਂਗੇ, ਕੋਈ ਗੱਲ ਨਹੀਂ, ਕੱਪੜੇ ਦੀਆਂ ਪਈਆਂ ਨੇ ਜੀ ਆਪਣੇ ਲਵੇ ਜੀ।
ਠੀਕ ਹੈ, ਕੱਪੜੇ ਵਾਲੀ ਛਤਰੀ ਮਿੱਤਰੋ ਮਿਲ ਜੂ।
ਹਾਂਜੀ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ ਤੇ ਰੇਟ?
20 ਮਾਡਲ ਹੈ ਜੀ।
ਹਾਂਜੀ
ਰੇਟ ਇਹਦਾ 8,10,000 ਹੈ, ਬਾਕੀ ਮੌਕੇ 'ਤੇ ਹੋ ਜਾਊਗਾ ਰੇਟ, ਕੋਈ ਗੱਲ ਨਹੀਂ।
ਹਾਂਜੀ। ਮੌਕੇ ਤੇ ਮਿੱਤਰੋ ਮਾਨ ਤਾਨ ਕੀਤਾ ਜਾਊਗਾ। ਟਰੈਕਟਰ ਚੰਗਾ, ਵੇਟ ਬੂਟ ਲੱਗੇ ਹੋਏ ਨੇ, ਪਿੱਛੇ ਲੋਹੇ ਦੇ ਵੇਟ ਲੱਗੇ ਹੋਏ ਨੇ।
ਹਾਂਜੀ, ਪਿੱਛੇ ਪੁੱਛੇ ਲੋਹੇ ਦੇ ਵੇਟ ਲੱਗੇ ਜੀ। ਹਾਂਜੀ,
ਟਰੈਕਟਰ ਸਾਰਾ ਬਾਈ ਕਹਿੰਦਾ ਰੀਜਨਲ ਹੈ।
ਲਿਫਟ ਵਾਲੀ ਬਟਨ ਹੈ।
ਤੇ ਬਾਕੀ ਜਿਹੜੇ ਭਾਈਆਂ ਨੂੰ ਪਤਾ ਹੈ, ਗੇਅਰ ਪ੍ਰੋ ਦੇ ਵਿੱਚ ਹੈ, ਇਹ ਗੇਅਰ ਪ੍ਰੋ ਦੇ ਵਿੱਚ ਆ ਗਿਆ।
ਹਾਂਜੀ
ਮੂਹਰੇ ਆ ਗਿਆ ਸਿਕੰਦਰਾ, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਬਾਲ ਟਰੈਕ ਹੈ ਜੀ। ਇਹ ਜੀ 17 ਦੇ ਲਾਸਟ ਦਾ ਨਿਕਲਿਆ ਹੈ, 12ਵੇਂ ਮਹੀਨੇ ਦਾ।
ਠੀਕ ਹੈ ਜੀ।
ਫਸਟ ਪਾਰਟੀ ਦਾ ਟਰੈਕਟਰ 920 25 ਘੰਟੇ ਚੱਲਿਆ ਹੈ।
ਕੁੱਲੀ।
ਹਾਂਜੀ ਹਾਂਜੀ, ਨਾਲ ਦੇ 85 ਤੋਂ 90 ਪੈਸੇ ਟਾਇਰ ਨੇ।
ਠੀਕ ਹੈ, ਠੀਕ ਹੈ ਜੀ,
ਪੂਰੀ ਜ਼ਿੰਮੇਵਾਰੀ ਵਾਲਾ ਟਰੈਕਟਰ ਹੈ, ਕਿਤੋਂ ਰੰਗ ਪੇਂਟ ਹੋਵੇ ਪੂਰੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਹਾਂਜੀ,
ਸਤਨਾਮ ਇੱਥੇ ਨਿਗਾਹ ਮਰਵਾ ਯਾਰ, ਬੰਪਰ ਬਥੇਰੇ ਦੇਖੇ ਨੇ, ਇਹਦੇ ਨਾਲ ਦਾ ਠੋਸ ਬੰਪਰ ਨਹੀਂ ਦੇਖਿਆ।
ਇਹ ਬਾਈ ਘੱਟੋ ਘੱਟ 15,000 ਰੁਪਏ ਦਾ ਬੰਪਰ ਲਵਾਇਆ ਹੈ ਬੰਦੇ ਨੇ।
15,000 ਦਾ।
ਹਾਂਜੀ,
ਤੇ ਮੂਹਰੇ LED ਜਿਹੜੀ ਬੰਪਰ ਨੂੰ ਸ਼ਿੰਗਾਰਦੀਆਂ ਨਾ LED, ਇਹ ਲਾਈਟਾਂ ਲੱਗੀਆਂ ਹੋਈਆਂ ਨੇ।
ਹਾਂਜੀ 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 ਹਾਂਜੀ।
ਤੇ ਬਾਕੀ ਹਜੇ ਉਹ 3 ਸਪੀਡ ਆ, ਚੇਂਜਰ ਮੈਟ ਆ, 19 ਬੈਕ 19 ਮੂਹਰ ਨੂੰ, ਉਹ ਲਿਫਾਫੇ ਜਿਹੇ ਹਜੇ ਕਿਤੋਂ ਲੱਥੇ ਨਹੀਂ।
3 ਸਪੀਡ ਦਾ ਚੇਂਜਰ ਵਾਲਾ ਜੀ ਇਹ। ਹਾਂਜੀ ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਹਜੇ ਆਹ ਮੂਮਣੀਆਂ ਜਿਹੀਆਂ ਵੀ ਹਜੇ ਉੱਤੀ ਨੇ ਬਾਈ ਟਾਇਰਾਂ ਦੀਆਂ, ਬਹੁਤ ਘੱਟ ਚੱਲਿਆ ਹੋਇਆ।
ਨਾ ਜੀ, ਨਾਲ ਦੇ ਨੇ ਜੀ। ਹਾਂਜੀ ਹਾਂਜੀ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ। ਹਾਂਜੀ ਹਾਂਜੀ।
ਤੇ ਮਾਡਲ ਰੇਟ?
ਇਹ 17 ਦੇ 12ਵੇਂ ਮਹੀਨੇ ਦਾ ਜੀ।
ਠੀਕ ਹੈ, ਰੇਟ?
ਇਹਦਾ 5.75 ਰੇਟ ਹੈ, ਬਾਕੀ ਕੋਈ ਗੱਲ ਨਹੀਂ, ਕਰ ਲਾਂਗੇ ਮੌਕੇ 'ਤੇ।
ਹਾਂਜੀ, ਬਾਕੀ ਮੌਕੇ ਤੇ ਮਿੱਤਰੋ ਮਾਨਤਾਨ ਕੀਤਾ ਜਾਊ।
ਹਾਂਜੀ ਹਾਂਜੀ।
ਬੰਪਰ ਤੋਂ ਲਾ ਕੇ ਪਿੱਛੇ ਤੱਕ ਟਰੈਕਟਰ ਓਰੀਜਨਲ ਹੈ, ਰੰਗ ਰੂਪ ਵੀ ਸੋਹਣਾ ਹੈ, ਟਰੈਕਟਰ ਊਂ ਵੀ ਝੋਟਾ ਹੀ ਹੈ, ਜਮਾਂ ਨਵਾਂ ਟਰੈਕਟਰ।
ਨਵਾਂ ਟਰੈਕਟਰ ਹੈ ਜੀ। ਹਾਂਜੀ ਹਾਂਜੀ।
ਮੂਹਰੇ ਆ ਗਿਆ ਕਬੋਤਾ, ਇਹਦੇ ਬਾਰੇ ਦੱਸੀ ਬਾਈ।
ਇਹ ਜੀ 19 ਮਾਡਲ ਹੈ।
ਹਾਂਜੀ,
ਇਹ ਵੀ ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ ਹੈ।
ਇਹ ਵੀ ਮੈਨੂੰ ਲਾ ਵਧਾਈਆਂ ਤੇ ਚੱਲਿਆ।
ਹਾਂਜੀ, ਬਹੁਤ ਘੱਟ ਚੱਲਿਆ ਹੈ ਇਹ, 2000 2200 ਘੰਟਾ ਚੱਲਿਆ ਹੈ ਜੀ।
2200 ਘੰਟੇ ਨਾਲ ਮਿੱਤਰੋ ਟਰੈਕਟਰ ਨੂੰ ਕੱਖ ਵੀ ਨਹੀਂ ਹੁੰਦਾ।
ਹਾਂਜੀ। ਇਹ ਟਾਇਰ ਬਾਈ ਸਿਕੰਦਰ 70 ਪੈਸੇ ਨਾਲ ਦੇ ਟਾਇਰ ਤੇ ਉਹੀ ਬੰਦੇ ਨੇ ਸ਼ੌਂਕੀਆ ਮੂਹਰੇ ਵੱਡੇ ਵਾਧੇ ਮਹਿੰਗੇ।
ਹਾਂ, ਰੇਡੀਅਲ ਜਹਾਜੀ ਟਾਇਰ ਕਹਿ ਦਿੰਦੇ ਆ ਪੁਰਾਣੇ ਬੁੜੇ, ਜਹਾਜੀ ਕਹਿ ਦਿੰਦੇ ਆ ਰੇਡੀਅਲ ਨੇ।
ਹਾਂਜੀ ਹਾਂਜੀ। ਹਾਂ, ਜਹਾਜ਼ੀ ਟਾਇਰ। ਹਾਂਜੀ ਹਾਂਜੀ। 20 ਤੋਂ 22,000 ਰੁਪਏ ਦੇ ਟਾਇਰ ਨੇ ਇਹ।
ਠੀਕ ਹੈ ਜੀ।
ਹਾਂਜੀ
ਕਹਿੰਦੇ ਇੰਨਾ ਕੁ ਜਾਪਾਨ ਦੀ ਤਕਨੀਕ ਵਧੀਆ ਹੈ, ਇੰਨਾ ਕੁ ਸਾਇਲੈਂਟ ਟਰੈਕਟਰ ਹੈ, ਜੇ ਗਲਾਸ ਵੀ ਰੱਖਦੇ ਹੋ ਪਾਣੀ ਵਾਲਾ ਨਾ ਹਲਦਾ ਨਹੀਂ।
ਹਾਂਜੀ। ਟਰੈਕਟਰ ਵੀ ਉਹ ਬਹੁਤ ਨਵਾਂ ਟਰੈਕਟਰ ਹੈ।
ਠੀਕ ਹੈ ਜੀ,
ਹਾਂਜੀ ਹਾਂਜੀ। ਨਾਲ ਦਾ ਕੋਈ ਖੁੱਲਿਆ ਨਹੀਂ, ਕੋਈ ਹੋਰ ਨਹੀਂ ਆ। 2200 ਘੰਟਾ ਚੱਲਿਆ ਹੈ। ਫਾਈਬਰ ਵਾਲੀ ਛਤਰੀ ਛੁਤਰੀ ਲੱਗੀ ਹੈ। ਸੰਗਰੂਰ ਨੰਬਰ, ਫਸਟ ਪਾਰਟੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਰੇਟ ਕਿੰਨਾ ਰਹੂ ਇਹਦਾ?
ਰੇਟ ਇਹਦਾ ਹੈਗਾ ਜੀ 5,30,000, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਆਪਾਂ।
ਹਾਂਜੀ, 5,30,000 ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨ ਤਾਨ ਹੋ ਜੂ।
ਹਾਂਜੀ।
ਜਿਹੜੇ ਕੰਪਨੀ ਦੇ ਵੇਟ ਵੂਟ ਲੱਗੇ ਨੇ, ਪੂਰਾ ਚੰਗਾ ਟਰੈਕਟਰ ਆ, ਉਹ ਨਾਲ ਹੀ ਲੱਗੇ ਹੋਏ ਨੇ।
ਹਾਂਜੀ, ਡਿਸਟ੍ਰੀਬਿਊਟਰ ਵਾਲਾ ਮਾਡਲ ਹੈ ਜੀ।
ਡਿਸਟ੍ਰੀਬਿਊਟਰ ਵਾਲਾ ਮਾਡਲ ਹੈ। ਮੂਹਰੇ ਆ ਗਿਆ ਇੰਡੋ ਫਾਰਮ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਮੈਨੂੰ ਲੱਗਦਾ ਇਹ ਵੀ ਵਧਾਈਆਂ ਤੇ ਚੱਲਿਆ।
ਮੈਂ ਕਹਿੰਦਾ ਟਾਇਰ ਨਾਲ ਦੇ 80 ਪੈਸੇ ਨੇ ਜੀ।
ਹਾਂਜੀ ਹਾਂਜੀ,
21 ਮਾਡਲ ਹੈ। ਇਹ ਵੀ ਪੰਜਾਬ ਨੰਬਰ ਫਸਟ ਪਾਰਟੀ ਦਾ।
ਇਹ ਚੱਲੀ ਥੋੜਾ ਹੋਣਾ ਇਹ ਵੀ, ਤੇ ਬਹੁਤ ਘੱਟ ਚੱਲਿਆ।
ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ।
ਇੰਨੇ ਨਵੇਂ ਕਿੱਥੋਂ ਲਿਆਉਣਾ ਬਿੰਦਰਾ?
ਬਾਈ ਆਪਾਂ ਟਰੈਕਟਰ ਨਵਾਂ ਹੀ ਲੈਂਦੇ ਹਾਂ, ਮਾੜਾ ਟਰੈਕਟਰ ਨਹੀਂ ਲੈਂਦਾ ਮੈਂ।
ਅੱਛਾ, ਮਾੜਾ ਟਰੈਕਟਰ ਲੈਤਾ ਨਹੀਂ, ਤੇ ਮਾੜੇ ਟਰੈਕਟਰ ਤੇ ਬਾਈ ਕਹਿੰਦਾ ਕੰਮ ਹੀ ਨਹੀਂ ਕਰਨਾ, ਨਵਾਂ ਲੈ ਕੇ ਕੰਮ ਕਰਨਾ।
ਨਾ ਜੀ ਨਾ ਨਾ ਨਾ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਹ ਚਿੱਟਾਂ ਚੁਟਾਈਆਂ ਦਿਖਾਈ ਸਤਨਾਮ, ਨਾਲ ਦੀਆਂ ਨੇ ਹਜੇ, ਹਨਾ?
ਨਾਲ ਦੇ ਜੀ। ਹਾਂਜੀ ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਮਾਡਲ ਕਿੰਨੇ ਸੀ ਇਹ?
ਇਹ 21 ਮਾਡਲ ਹੈ ਜੀ।
21 ਮਾਡਲ।
ਹਾਂਜੀ।
ਤੇ ਰੇਟ ਕਿੰਨਾ ਇਹਦਾ?
ਇਹਦਾ ਰੇਟ ਹੈਗਾ ਜੀ 4,60,000, ਬਾਕੀ ਮੌਕੇ ਤੇ ਕਰ ਲਾਂਗੇ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਅਪੋਲੋ ਵੀ ਹਜੇ ਬਾਈ ਜੇ ਕੋਈ ਭਾਲਦਾ ਫਿਰਦਾ ਨਾ ਇੰਡੋ ਫਾਰਮ, ਅਪੋਲੋ ਵੀ ਹਜੇ ਟਾਇਰਾਂ ਦੇ ਉੱਪਰ ਪਿਆ, ਤੁਹਾਨੂੰ 5-4 ਸਾਲ ਟਾਇਰ ਪਵਾਉਣ ਦੀ ਜ਼ਰੂਰਤ ਨਹੀਂ।
ਹਾਂਜੀ ਹਾਂਜੀ।
ਮੂਹਰੇ ਆ ਗਿਆ ਫੇਰ ਹਰਾ ਤੋਤਾ 5405, ਇਹਦੇ ਬਾਰੇ ਦੱਸੀ ਬਾਈ।
54 5। ਹਾਂਜੀ ਹਾਂਜੀ ਜੀ। ਇਹਦੇ ਨਾਲ ਦੇ ਜੀ 80 85 ਪੈਸੇ ਟਾਇਰ ਨੇ ਤੇ 20 ਮਾਡਲ ਹੈ, 21 ਦੀ ਕਾਪੀ ਹੈ ਇਹਦੀ।
ਠੀਕ ਹੈ ਜੀ, ਮੈਨੂੰ ਲਾ ਚੱਲਿਆ ਇਹ ਵੀ ਵਧਾਈਆਂ ਤੇ।
ਹਾਂ ਹਾਂਜੀ ਹਾਂਜੀ, ਫੁੱਲ ਟੌਪ ਹੈ ਤੇ ਚੱਲਿਆ 1000 ਕੁ ਘੰਟਾ ਹੋਊ, 900।
ਠੀਕ ਹੈ, ਬਸ ਮੈਂ ਤੈਨੂੰ ਦੱਸਿਆ ਵੀ ਵਧਾਈਆਂ ਤੇ ਚੱਲਿਆ।
ਹਾਂ, ਵਧਾਈਆਂ ਦੀ ਚੱਲਿਆ ਜੀ।
1000 2000 ਘੰਟੇ ਨਾਲ ਟਰੈਕਟਰ ਨੂੰ ਕੱਖ ਵੀ ਨਹੀਂ ਹੁੰਦਾ।
ਕੁਛ ਵੀ ਨਹੀਂ, ਕੁਛ ਵੀ ਨਹੀਂ ਹੁੰਦਾ ਜੀ।
ਠੀਕ ਹੈ, ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਸਾਰਾ ਟਰੈਕਟਰ ਬੰਪਰ ਤੋਂ ਲਾ ਕੇ ਬਿੰਦਰ ਲਿੰਕਾਂ ਤੱਕ ਰੀਜਨਲ ਆ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਿੱਛੇ ਹਾਂ ਵੇਟ ਬੂਟ ਲੱਗੇ ਹੋਏ ਨੇ, ਸਾਰਾ ਓਰੀਜਨਲ ਟਰੈਕਟਰ ਹੈ ਬਾਈ।
ਸਾਰਾ ਰੀਜਨਲ ਹੈ, ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ। ਟਰੈਕਟਰ ਪਿੱਛੇ ਵੇਟ ਬੂਟ ਲੋਹੇ ਵਾਲੇ ਲੱਗੇ ਹੋਏ ਨੇ ਬਾਈ।
ਪਿੱਛੇ ਵੇਟ ਬੂਟ ਲੋਹੇ ਦੇ ਲੱਗੇ ਹੋਏ ਨੇ ਜੀ। ਮੈਟ ਮੂਟ ਬਹੁਤ ਵਧੀਆ ਰਖਾਇਆ ਹੈ।
ਮੈਟ ਮੈਨੂੰ ਲੱਗਦਾ ਇਹ ਕਮ ਸੇ ਕਮ 8500 ਦਾ ਮੈਟ ਹੈ ਹਨਾ, 8500 ਦਾ ਇਹ ਮੈਟ ਹੈ ਮਿੱਤਰੋ।
ਓਰੀਜਨਲ ਕੰਪਨੀ ਦਾ ਜੀ। ਹਾਂਜੀ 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 ਹਾਂਜੀ। ਨਵੀਂ ਬੈਟਰੀ ਹੈ, ਬਿਲਕੁਲ ਗਰੰਟੀ 'ਚ, 2 ਸਾਲ ਦੀ ਗਰੰਟੀ ਮਿਲ।
ਹਾਂ, ਗਰੰਟੀ ਸੁਦਾ।
ਹਾਂਜੀ ਹਾਂਜੀ।
ਠੀਕ ਹੈ,
ਫੁੱਲ ਟੌਪ ਮਾਡਲ ਹੈ, ਐਡਜਸਟੇਬਲ ਵਾਲਾ ਹਿੱਸਾ ਆ ਗਿਆ ਤੇ ਲਿਫਟ ਵਾਲੀ ਬਟਨ ਆ ਗਈ।
ਠੀਕ ਹੈ ਜੀ। ਬਟਨ ਵਾਲੀ ਲਿਫਟ ਆ ਗਈ, ਠੀਕ ਹੈ, ਜਿਹੜੀ ਪਿੱਛੋਂ ਕੰਟਰੋਲ ਹੁੰਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂਜੀ, ਪਿੱਛੋਂ ਕੰਟਰੋਲ ਹੁੰਦੀ ਹੈ।
ਠੀਕ ਹੈ, ਤੇ ਇਹ ਰੇਟ ਕਿੰਨਾ ਰਹੂ ਇਹ ਮਾਡਲ?
ਇਹਦਾ 8,10,000 ਆ ਜੀ, ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਕਰ ਲਾਂਗੇ ਰੇਟ।
ਮੌਕੇ ਤੇ ਮਿੱਤਰੋ ਮਾਨ ਤਾਨ ਕੀਤਾ ਜਾਊਗਾ।
ਹਾਂਜੀ।
ਮੂਹਰੇ ਫੇਰ ਹਰਾ ਤੋਤਾ, ਮੈਨੂੰ ਲੱਗਦਾ ਇਹਦਾ ਵੱਧ ਸ਼ੌਕੀਨ ਹੈ ਤੂੰ ਹੈਂ।
<laughs> ਜੌਂਡੀਅਰ ਤਾਂ ਹੁਣ ਕੱਲ 4-5 ਹੋਰ ਵੇਚੇ ਨੇ।
ਕੱਲ 4-5 ਹੋਰ ਵੇਚੇ ਨੇ, ਇਹਨਾਂ ਦਾ ਵੱਧ ਬ੍ਰਾਂਡ ਹੈ ਤੇਰੇ ਕੋਲੇ ਹਨਾ।
ਹਾਂ, ਬ੍ਰਾਂਡ ਹੈ। ਹਾਂਜੀ ਹਾਂਜੀ।
ਇਹਦੇ ਬਾਰੇ ਦੱਸ ਮੈਨੂੰ ਨਾ, ਚੱਲਿਆ ਇਹ ਵੀ ਵਧਾਈਆਂ ਤੇ ਆ,
ਬਹੁਤ ਬਹੁਤ ਘੱਟ ਚੱਲਿਆ ਜੀ, 1000 ਘੰਟਾ ਚੱਲਿਆ ਹੈ।
ਇਹ ਵੀ 1000।
ਹਾਂਜੀ ਹਾਂਜੀ। ਤੇ 22 ਮਾਡਲ ਹੈ।
ਠੀਕ ਹੈ। ਲਓ ਵੀ ਮਿੱਤਰੋ, ਇਹ ਤਾਂ ਸੋਨੇ ਤੇ ਸੁਹਾਗਾ ਹੀ ਹੋ ਗਿਆ, 1000 ਘੰਟੇ ਵਾਲੇ ਬਿੰਦਰ ਕੋਲੇ ਟਰੈਕਟਰ ਨੇ।
ਹਾਂ ਜੀ, ਵੱਧ ਆਪਾਂ ਕਾਰਨ ਕੀ ਹੈ, ਆਪਾਂ ਟਰੈਕਟਰ ਉਹ ਜਿਹਾ ਲੈਂਦੇ ਹਾਂ ਜਿਹੜਾ ਜ਼ਿਮੀਂਦਾਰ ਦੇ ਘਰੇ ਜਾ ਕੇ ਖੁਸ਼ ਹੋ ਕੇ ਚੱਲੇ।
ਹਾਂ, ਖੁਸ਼ ਹੋ ਕੇ ਚੱਲੇ, ਲਾਂਭਾ ਨਾ ਦੇਵੇ, ਖੁੱਲੇ ਨਾ, ਵੱਡੀ ਗੱਲ ਇਹ ਹੈ।
ਹਾਂ, ਲਾਂਭਾ ਨਾ ਦੇਵੇ। ਹਾਂ, ਖੁੱਲੇ ਨਾ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਟਾਇਰ ਵੀ ਬਿੰਦਰ ਬਾਈ ਕੋਲੇ ਬ੍ਰਾਂਡ ਹੀ ਮਿਲਦੇ ਨੇ, ਟਾਇਰ ਜਮਾ ਤਕਰੀਬਨ ਨਵਿਆਂ ਵਾਂਗੂ ਹੀ ਮਿਲਦੇ ਨੇ, ਨਾਲ ਦੇ 80 ਪੈਸੇ।
ਹਾਂਜੀ ਹਾਂਜੀ। ਨਾਲ ਦੇ 80 ਪੈਸੇ ਟਾਇਰ ਨੇ ਜੀ।
ਆਹ ਵੇਟ ਬੂਟ ਮੂਹਰਲੇ ਕੰਪਨੀ ਜਿਹੜੀ ਦਿੰਦੀ ਆ ਵਿੱਚ ਨੇ ਮਿੱਤਰੋ।
ਹਾਂਜੀ ਹਾਂਜੀ ਹਾਂਜੀ। ਛਤਰੀ ਛੁਤਰੀ ਲੱਗੀ ਹੋਈ, ਡੈਕ ਡੁੱਕ।
ਤੇ ਸਾਤਰੀ ਇਹ ਜੌਂਡੀਅਰ ਕੰਪਨੀ ਦੀ ਹੈ ਕਿ ਨਾ ਬਾਹਰੋਂ ਆ?
ਹਾਂ, ਨਹੀਂ, ਇਹ ਬਾਹਰੋਂ ਲੱਗੀ ਹੋਈ ਜੀ।
ਇਹ ਬਾਹਰੋਂ ਲੱਗੀ ਹੋਈ ਹੈ।
ਹਾਂਜੀ।
ਸਾਊਂਡ ਸਿਸਟਮ ਬਿੰਦਰ ਆਪਾਂ ਆਪ ਹੀ ਐਦਾਂ ਹੀ ਦੇਵਾਂਗੇ।
ਹਾਂ, ਸਾਰਾ ਕੁਝ ਚੱਲਦਾ ਜੀ ਵਧੀਆ। ਹਾਂਜੀ, ਇੰਦਾ ਜੀ।
ਠੀਕ ਹੈ, ਤੇ ਮਾਡਲ ਤੇ ਰੇਟ?
ਇਹ 22 ਮਾਡਲ ਹੈ ਜੀ।
ਹਾਂਜੀ
ਇਹਦਾ ਰੇਟ ਹੈਗਾ 7,25,000, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂਜੀ। ਮੌਕੇ ਤੇ ਮਿੱਤਰੋ ਮਾਨਤਾਨ ਹੋ ਜੂ। ਟਰੈਕਟਰ ਤੁਹਾਨੂੰ ਸਾਰੇ ਦਿੱਤੇ ਦਿਖਾ, ਲੋਕੇਸ਼ਨ ਬਾਈ ਬਿੰਦਰ ਦੱਸਦਾ, ਬਾਈ ਨਾਲ ਕਰਕੇ ਕੰਟੈਕਟ।
ਹਾਂਜੀ ਹਾਂਜੀ
ਜੇ ਕਿਸੇ ਨੇ ਜਮਾ ਘੱਟ ਘੰਟੇ ਚੱਲਿਆ ਹੋਇਆ ਟਰੈਕਟਰ ਲੈਣਾ ਤਾਂ ਬਿੰਦਰ ਨਾਲ ਸੰਪਰਕ ਕਰ ਲਿਓ। ਬਾਕੀ ਜਿਹੜੇ ਰੇਟਾਂ ਦੀ ਗੱਲ ਹੈ, ਰੇਟ ਟੇਬਲ ਤੇ ਬੈਠ ਕੇ ਗੱਲ ਹੁੰਦੀ ਹੈ ਬਾਈ, ਕੋਈ ਫੋਨ ਤੇ ਗੱਲ ਨਹੀਂ ਹੁੰਦੀ।
ਹਾਂਜੀ ਹਾਂਜੀ
ਜਦੋਂ ਲਵੇ ਆਉਂਗੇ ਬਾਈ ਆਏ ਨਹੀਂ ਪਤਾ ਕਿੰਨਾ ਕੁ ਡਿਸਕਾਊਂਟ ਕਰ ਦੂੰ। ਹਾਂ ਬਾਈ, ਲੋਕੇਸ਼ਨ ਕੀ ਹੈ?
ਹਾਂਜੀ ਹਾਂਜੀ। ਲੋਕੇਸ਼ਨ ਇਹ ਆਪਣਾ ਪਿੰਡ ਮਹਿਲਾਂ ਚੌਂਕ ਹੈ ਜੀ, ਆਪਣਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ।
ਹਾਂਜੀ, ਠੀਕ ਹੈ ਜੀ,
ਪਾਤੜਾਂ ਰੋਡ ਦੇ ਨਜ਼ਦੀਕ ਆਪਣਾ ਗੁਰੂ ਘਰ ਨੂੰ ਰੋਡ ਜਾਂਦਾ ਜੀ, ਤੇ ਪਿੰਡ ਦੇ ਵਿੱਚ ਆਪਣਾ ਬਿੰਦਰ ਢਾਲੀਵਾਲ, ਜਿਹਨੂੰ ਮਰਜ਼ੀ ਪੁੱਛ ਲਓ।
ਠੀਕ ਹੈ ਜੀ। ਬਿੰਦਰ ਢਾਲੀਵਾਲ, ਬਿੰਦਰ ਢਾਲੀਵਾਲ ਪੁੱਛ ਕੇ ਤੁਸੀਂ ਆਉਣਾ ਮਿੱਤਰੋ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਟਾਈਮ ਕੱਢਣ ਲਈ, ਜਾਣਕਾਰੀ ਦੇਣ ਲਈ।
ਧੰਨਵਾਦ ਜੀ,
ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਅਗਲੀ ਵੀਡੀਓ ਨਾਲ ਮਿਲਦੇ ਆਂ, ਸਤਿ ਸ੍ਰੀ ਅਕਾਲ ਜੀ।
ਧੰਨਵਾਦ।